ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਤੁਹਾਡੀ ਆਪਣੀ ਸੁਖਵਿੰਦਰ ਕੌਰ ਤੁਹਾਡਾ ਸਾਰਿਆਂ ਦਾ ਇਸ ਚੈਨਲ ਵਿੱਚ ਹਾਰਦਿਕ ਸਵਾਗਤ ਕਰਦੀ ਹਾਂ। ਅਸੀਂ ਅੱਜ ਪਹੁੰਚੇ ਹਾਂ ਲੁਧਿਆਣਾ ਦੇ ਰਾਮ ਚੈਰੀਟੇਬਲ ਹਸਪੀਟਲ ਦੇ ਵਿੱਚ, ਜਿੱਥੇ ਕਿ ਇੱਕ ਭ/ਰੂ/ਣ ਹੱਤਿਆ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੋਇਆ ਤੇ ਮੌਕੇ ਦੇ ਉੱਤੇ ਜਿਹੜੇ ਪੁਲਿਸ ਮੁਲਾਜ਼ਮ ਵੀ ਉਹ ਪਹੁੰਚੇ ਹੋਏ ਆ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਪੂਰੇ ਮਾਮਲੇ ਦੀ ਜਾਣਕਾਰੀ ਲੈਂਦੇ ਆ ਕਿ ਆਖਿਰ ਦੇ ਵਿੱਚ ਇਹ ਕੀ, ਕਿੱਦਾਂ ਤੇ ਕਿਵੇਂ ਹੋਇਆ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਜਸਪ੍ਰੀਤ ਸਿੰਘ।
ਤੇ ਕਦੋਂ ਤੋਂ ਤੁਸੀਂ ਜਿਹੜੇ ਰਾਮ ਚੈਰੀਟੇਬਲ ਹਸਪੀਟਲ ਦੇ ਵਿੱਚ ਜਿਹੜੀ ਹੈ ਸਿਕਿਉਰਿਟੀ ਗਾਰਡ ਦੀ ਜੌਬ ਕਰ ਰਹੇ ਹੋ?
ਮੈਨੂੰ 2 ਸਾਲ ਹੋ ਚਲੇ ਲਗਭਗ।
ਕਿੰਨੇ ਤੋਂ ਕਿੰਨੇ ਤੁਹਾਡੀ ਡਿਊਟੀ ਹੁੰਦੀ ਹੈ?
7 ਤੋਂ 7।
ਤੇ ਅੱਜ ਜਿਹੜਾ ਭ/ਰੂ/ਣ ਹੱਤਿਆ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ, ਇਹਦੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਕਦੋਂ ਤੇ ਕਿਵੇਂ ਮਿਲੀ?
ਮੈਂ ਜੀ ਆਪਣੇ ਕਾਊਂਟਰ 'ਤੇ ਬੈਠਾ, ਸਿਕਿਉਰਿਟੀ ਕਾਊਂਟਰ 'ਤੇ ਉੱਥੇ ਬੈਠਾ ਹੋਇਆ ਸੀਗਾ। ਮੈਨੂੰ ਆ ਕੇ ਜਦੋਂ ਇਨਫੋਰਮੇਸ਼ਨ ਮਿਲੀ, ਮੈਂ ਤੁਰੰਤ ਆ ਕੇ ਨਾਲ ਹੀ ਕਾਰਵਾਈ ਪਾਈ ਹੈ। ਨਾਲ ਹੀ ਆਪਣਾ ਸਵੀਪਰ ਨੂੰ ਲੈ ਕੇ ਅਸੀਂ ਬਾਥਰੂਮ ਵਾਲਿਆਂ ਨੂੰ, ਅਤੇ ਜਦੋਂ ਜਾ ਕੇ ਲਾਈਟਾਂ ਮਾਰ ਕੇ ਦੇਖਿਆ, ਬਿਲਕੁਲ ਟੋਇਲਟ ਦੇ ਪਿੱਛੇ ਪਿਆ ਹੋਇਆ ਸੀਗਾ ਜੀ ਬੱਚਾ। ਅਤੇ
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਤੁਹਾਨੂੰ ਇਹ ਜਾਣਕਾਰੀ ਮਿਲੀ ਹੈ?
ਇਹ ਅਪਰੋਕਸੀਮੇਟਲੀ 1, 1:30, 2 ਵਜੇ ਦੇ ਟਾਈਮ ਦੇ ਵਿੱਚ ਵਿੱਚ ਸੀਗਾ। ਮੈਂ ਤੁਹਾਨੂੰ ਐਵੇਂ, ਕਿਉਂਕਿ ਸਾਡੀ ਓਪੀਡੀ ਚੱਲਦੀ ਹੁੰਦੀ ਹੈ, ਰਸ਼ ਹੁੰਦਾ ਵਾ, ਸਾਨੂੰ ਇਸ ਬਾਰੇ ਕੁਛ ਇੰਨਾ ਟਾਈਮ
ਤੇ ਇਹਦੇ ਜਿਹੜੀ ਤੁਹਾਡਾ ਇਹ ਗੱਲ ਹੋਈ ਆ, ਇਹਦੇ ਬਾਰੇ ਕੀ ਜਿਹੜੇ ਤੁਹਾਡੇ ਡਾਕਟਰ ਆ ਉਹਨਾਂ ਨੂੰ ਇਸ ਗੱਲ ਬਾਰੇ ਕੋਈ ਨੌਲੇਜ ਨਹੀਂ ਹੈਗੀ?
ਨਹੀਂ, ਡਾਕਟਰਾਂ ਦਾ ਇਹਦੇ 'ਚ ਕੋਈ ਨੌਲੇਜ ਨਹੀਂ। ਮੇਰੇ ਹਿਸਾਬ ਨਾਲ ਕੋਈ ਡਾਕਟਰਾਂ ਦੀ ਨੌਲੇਜ 'ਚ ਇਹ ਚੀਜ਼ ਨਹੀਂ ਹੈਗੀ।
ਤੇ ਤੁਸੀਂ ਉਹਨਾਂ ਨਾਲ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ?
ਡਾਕਟਰਾਂ ਨਹੀਂ ਜੀ, ਆਪਣੇ ਸੀਨੀਅਰ ਨਾਲ ਗੱਲ ਕਰਨੀ ਜ਼ਰੂਰੀ ਸਮਝਦੇ ਆ ਨਾ ਉਸ ਟਾਈਮ ਵੀ ਆਹ ਚੀਜ਼ ਹੋਈ ਹੈ।
ਨਹੀਂ, ਫਿਰ ਵੀ
ਅਤੇ ਫਿਰ ਉਹਨਾਂ ਨੇ, ਕਿਉਂਕਿ ਜੇ ਤਾਂ ਡਾਕਟਰਾਂ ਨਾਲ ਗੱਲ ਕਰੀਏ ਨਾ ਜੀ, ਜੇ ਜਾਂ ਸਾਰਾ ਕੁਛ ਉੱਥੇ ਬਲੀਡਿੰਗ ਵਗੈਰਾ ਜਾਂ ਕੁਛ ਡੁੱਲਿਆ ਹੋਵੇ ਜਾਂ ਕੁਛ ਇੱਦਾਂ ਦੀ ਮੈਟਰ ਨਜ਼ਰ ਆਵੇ ਸਾਨੂੰ, ਤਾਂ ਡਾਕਟਰਾਂ ਨਾਲ ਫਿਰ ਆਪੇ ਸੀਨੀਅਰ ਗੱਲ ਕਰਨਗੇ। ਅਸੀਂ ਸਿਕਿਉਰਿਟੀ ਹੈ, ਸਿਕਿਉਰਿਟੀ ਸੀਨੀਅਰ ਨੂੰ ਇਨਫੋਰਮ ਕਰਦੇ ਹੁੰਦੇ ਹਮੇਸ਼ਾ।
ਅੱਛਾ, ਜਾਣੀ ਡਾਕਟਰਾਂ ਨੂੰ ਹਜੇ ਕੋਈ ਜਾਣਕਾਰੀ ਨਹੀਂ ਹੈਗੀ ਇਸ ਚੀਜ਼ ਬਾਰੇ?
ਨਹੀਂ ਜੀ, ਨਹੀਂ, ਉਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ।
ਉਸ ਤੋਂ ਬਾਅਦ ਜਦੋਂ ਇਹ ਤੁਸੀਂ ਦੇਖਿਆ ਹੈ ਸਾਰਾ ਕੁਝ, ਉਸ ਤੋਂ ਬਾਅਦ ਤੁਸੀਂ ਕੀ ਕੀਤਾ?
ਅਸੀਂ ਨਾਲ ਦੀ ਨਾਲ ਸਾਨੂੰ ਅਸੀਂ ਜਦੋਂ ਸੀਨੀਅਰਾਂ ਨੂੰ ਇਨਫੋਰਮ ਕੀਤਾ, ਉਹ ਕਹਿੰਦੇ ਵੀ ਜਾ ਕੇ 4 ਨੰਬਰ ਡਿਵੀਜ਼ਨ ਉੱਥੇ ਇਨਫੋਰਮ ਕਰੋ। ਅਸੀਂ ਨਾਲ ਹੀ ਜਾ ਕੇ ਉਹਨਾਂ ਨੂੰ ਤੁਰੰਤ ਇਨਫੋਰਮ ਕਰਤਾ ਜੀ ਉਹਨਾਂ ਨੂੰ।
ਤੇ ਕੀ ਮੁਲਾਜ਼ਮਾਂ ਨੇ ਕੀ ਕਾਰਵਾਈ ਕੀਤੀ ਉਹਦੇ?
ਉਹਨਾਂ ਨੇ ਆ ਕੇ ਨਾਲ ਹੀ, ਆਉਂਦਿਆਂ ਨਾਲ ਹੀ ਉਹਨਾਂ ਨੇ ਸਾਰਾ ਕੁਝ ਪਹਿਲਾਂ ਉਹਨਾਂ ਨੇ ਚੈੱਕ ਕੀਤਾ ਕੀ ਕੀ ਹੈ ਕੀ ਨਹੀਂ, ਬਾਕੀ ਉਹ ਬਣਦੀ ਕਾਰਵਾਈ ਉਹਨਾਂ ਨੇ ਆਪ ਕਰਨੀ ਹੈ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਦੀਪਕ ਹੈ ਜੀ ਮੇਰਾ ਨਾਮ।
ਤੇ ਤੁਸੀਂ ਇਸ ਹਸਪੀਟਲ ਦੇ ਵਿੱਚ ਕੀ ਜੌਬ ਕਰਦੇ ਹੋ?
ਸਫਾਈ ਕਰਮਚਾਰੀ। ਸਫਾਈ ਕਰਮਚਾਰੀ ਹਾਂ ਜੀ।
ਤੇ ਤੁਹਾਨੂੰ ਅੱਜ ਜਿਹੜਾ ਆਹ ਭਰੂਣ ਜਿਹੜਾ ਮਿਲਿਆ ਵਾ, ਇਹਦੇ ਬਾਰੇ ਤੁਹਾਨੂੰ ਕਦੋਂ ਪਤਾ ਲੱਗਿਆ?
ਤੇ ਮੈਨੂੰ ਜੀ ਮੈਂ 1-1:30 ਵਜੇ ਦੇ ਕਰੀਬ ਮੈਂ ਆਪਣਾ ਕੰਮ ਕਰ ਰਿਹਾ ਸੀ, ਐਮਰਜੈਂਸੀ 'ਚ ਕਰ ਰਿਹਾ ਸੀ ਕੰਮ, ਬਾਥਰੂਮ ਧੋ ਰਿਹਾ ਸੀਗਾ। ਉਸ ਟਾਈਮ ਇਹਨਾਂ ਨੇ ਬੁਲਾਇਆ ਮੈਨੂੰ, ਕਹਿੰਦੇ ਆ ਕੇ ਪਹਿਲਾਂ ਆਹ ਕੰਮ ਕਰ ਇੱਧਰ ਆ ਕੇ, ਵੀ ਇੱਦਾਂ ਦਾ ਕਰਕੇ ਉੱਥੇ ਬੱਚਾ ਗਿਰਿਆ ਪਿਆ ਵਾ, ਉਹਨੂੰ ਸਾਫ਼ ਕਰੋ, ਚੱਕੋ। ਕਿਸ ਹਿਸਾਬ ਨਾਲ ਕੋਟਨ ਵਗੈਰਾ ਦਿੱਤਾ ਮੈਨੂੰ, ਉਹ ਫਿਰ ਲੈ ਕੇ ਮੈਂ ਉਹਨਾਂ ਨੂੰ ਪੈਕ ਕੀਤਾ ਉਹਦੇ ਲਿਫਾਫੇ ਦੇ ਵਿੱਚ ਉਹਨਾਂ ਨੇ ਕਰਾਇਆ ਬਸ ਜੀ।
ਤੇ ਕਿੱਦਾਂ ਜਦੋਂ ਤੁਸੀਂ ਭਰੂਣ ਨੂੰ ਵੇਖਿਆ ਕਿ ਉਹਦੇ ਆਸੇ-ਪਾਸੇ ਤੁਹਾਨੂੰ ਕੁਝ ਬਲੀਡਿੰਗ ਵਗੈਰਾ ਕੁਛ?
ਨਹੀਂ, ਕੁਛ ਨਹੀਂ ਸੀਗਾ, ਕੁਛ ਨਹੀਂ ਸੀਗਾ ਮੈਡਮ। ਉਹ ਬਿਲਕੁਲ ਪਾਈਪ ਦੇ ਪਿਛਲੇ ਪਾਸੇ ਰੱਖਿਆ ਹੋਇਆ ਸੀ। ਬਾਥਰੂਮ ਜਿਹੜੀ ਸੀਟ ਹੁੰਦੀ ਨਾ, ਉਹਦੀ ਬਿਲਕੁਲ ਬੈਕ ਸਾਈਡ ਰੱਖਿਆ ਹੁੰਦਾ, ਮਤਲਬ ਕਿ ਕੋਈ ਪਰਦੇ ਜਿਹੇ ਨਾਲ ਰੱਖਿਆ ਇਹ ਚੀਜ਼ ਸੀ, ਇੱਦਾਂ ਨਹੀਂ ਸੀ ਮਤਲਬ ਕਿ ਸਾਹਮਣੇ ਵਗੈਰਾ ਹੁੰਦਾ ਬੰਦਾ ਨਿਗਾਹ ਪੈ ਹੀ ਜਾਂਦੀ, ਉਹ ਥੋੜ੍ਹਾ ਓਹਲੇ 'ਚ ਰੱਖਿਆ ਹੋਇਆ ਸੀਗਾ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਧਰਮਪਾਲ ਸਬ ਇੰਸਪੈਕਟਰ ਹਾਂ, ਇਸ ਟਾਈਮ ਤੇ SHO division number 4 ਕੰਮ ਕਰ ਰਿਹਾ ਜੀ।
ਤੇ ਸਰ, ਜਿਹੜੇ ਰਾਮ ਚੈਰੀਟੇਬਲ ਹਸਪੀਟਲ ਦੇ ਵਿੱਚ ਜਿਹੜਾ ਇਹ ਭਰੂਣ ਮਿਲਿਆ ਵਾ, ਉਹਦੇ ਬਾਰੇ ਤੁਹਾਨੂੰ ਕਦੋਂ ਜਾਣਕਾਰੀ ਮਿਲੀ?
ਅੱਜ ਕਰੀਬ 3 ਵਜੇ ਤੋਂ ਬਾਅਦ ਦੀ ਗੱਲ ਹੈ ਬਈ ਥਾਣੇ ਇੱਕ ਸਿਕਿਉਰਿਟੀ ਗਾਰਡ ਇਨਫੋਰਮੇਸ਼ਨ ਦੇਣ ਵਾਸਤੇ ਗਿਆ ਵੀ ਭਗਵਾਨ ਰਾਮ ਚੈਰੀਟੇਬਲ ਹਸਪੀਟਲ ਦੇ ਵਿੱਚ ਇੱਕ ਭਰੂਣ ਮਿਲਿਆ ਵਾ ਬਾਥਰੂਮ ਦੇ ਵਿੱਚੋਂ, ਜਿਹਦੇ ਵਾਸਤੇ ਮੇਰੇ ਨਾਲ ਸੁਖਦੇਵ ਸਿੰਘ ASI, ASI ਵੀਨਾ ਰਾਣੀ ਤੇ ਕਰਮਚਾਰੀ ਨਾਲ ਆਇਆ। ਅਸੀਂ ਆਣ ਕੇ ਇੱਥੇ ਮੌਕਾ ਦੇਖਿਆ। ਮੌਕਾ ਦੇਖ ਕੇ ਜਿਹੜਾ ਭਰੂਣ ਹੈ ਉਹ ਆਪਾਂ ਨੇ ਕਬਜ਼ੇ 'ਚ ਲੈ ਲਿਆ। ਕਬਜ਼ੇ 'ਚ ਲੈ ਕੇ ਇਹਦੇ ਕਾਨੂੰਨੀ ਕਾਰਵਾਈ ਵਾਸਤੇ ਆਪਾਂ ਇਹਨੂੰ ਲਿਜਾ ਰਹੇ ਹਾਂ। ਇਹਦਾ ਸਿਵਲ ਹਸਪੀਟਲ ਜਾ ਕੇ ਪੋਸਟਮਾਰਟਮ ਕਰਾਇਆ ਜਾਊਗਾ। ਪੋਸਟਮਾਰਟਮ ਵਿੱਚ ਇਹ ਪੁੱਛਿਆ ਜਾਏਗਾ ਵੀ ਇਹ ਫੀਮੇਲ ਹੈ ਜਾਂ ਮੇਲ ਹੈ, ਔਰ ਬਕਾਇਦਾ ਇਹਦਾ DNA sample ਵੀ ਲਿਆ ਜਾਊਗਾ। ਔਰ ਇਹਨੂੰ ਟਰੇਸ ਕਰਨ ਵਾਸਤੇ ਜੋ ਵੀ CCTV ਕੈਮਰੇ ਲੱਗੇ ਆ ਔਰ ਜੋ ਵੀ ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰਕੇ ਇਹ ਜੁਰਮ ਕਿਹਨੇ ਕੀਤਾ ਵਾ, ਉਹਨੂੰ ਲੱਭ ਕੇ ਗ੍ਰਿਫਤਾਰ ਕੀਤਾ ਜਾਵੇਗਾ।
ਤੇ ਸਭ ਤੋਂ ਪਹਿਲਾਂ ਜਾਣਕਾਰੀ ਤੁਹਾਨੂੰ ਹਸਪੀਟਲ ਦੇ ਡਾਕਟਰਾਂ ਵੱਲੋਂ ਮਿਲੀ ਹੈ ਜਾਂ ਕਿਸੇ ਹੋਰ ਵੱਲੋਂ ਮਿਲੀ ਹੈ?
ਨਹੀਂ, ਇਹ ਸਿਕਿਉਰਿਟੀ ਗਾਰਡ ਹੈ, ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਲੱਗੇ ਹੁੰਦੇ ਆ। ਇੱਕ ਸਿਕਿਉਰਿਟੀ ਗਾਰਡ ਜਿਹੜਾ ਸੀਗਾ, ਉਹਨੇ ਥਾਣੇ ਜਾ ਕੇ ਸਾਨੂੰ ਵਰਬਲੀ ਪਹਿਲਾਂ ਸੂਚਨਾ ਦਿੱਤੀ ਤਾਂ ਅਸੀਂ ਉਸੇ ਵੇਲੇ ਉਹਦੇ ਨਾਲ ਮੌਕੇ ਤੇ ਆਏ ਸੀ।
ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਕੀ ਕੋਈ ਦੋਸ਼ੀ ਜਾਂ ਕੋਈ ਜਿਹਦੇ ਉੱਤੇ ਸ਼ੱਕ ਹੋਵੇ, ਇਹੋ ਜਿਹਾ ਕੋਈ ਬੰਦਾ ਮਿਲਿਆ ਤੁਹਾਨੂੰ?
ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਨਵੈਸਟੀਗੇਸ਼ਨ ਦੇ ਵਿੱਚ ਸਭ ਕੁਝ ਪਤਾ ਕਰਾਇਆ ਜਾਊਗਾ। ਇਹਨਾਂ 'ਚ ਕਾਫੀ CCTV ਕੈਮਰੇ ਲੱਗੇ ਆ, ਕੋਈ ਲੁਕੋ ਵਾਲੀ ਗੱਲ ਇਹ 'ਚ ਕੋਈ ਨਹੀਂ ਹੈਗੀ। CCTV ਕੈਮਰੇ ਦੀ ਮਦਦ ਲਈ ਜਾਊਗੀ। ਜਿਹੜੇ ਹਸਪੀਟਲ ਦੇ ਵਿੱਚ ਮਰੀਜ਼ ਦਾਖਲ ਨੇ, ਉਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ, ਡਾਕਟਰਾਂ ਨੂੰ ਸ਼ਾਮਲ ਤਫਤੀਸ਼ ਕੀਤਾ ਜਾਊਗਾ। ਹਰ ਸੰਭਵ ਕੋਸ਼ਿਸ਼ ਕੀਤੀ ਜਾਏਗੀ ਵੀ ਇਹ ਜੁਰਮ ਕਿਹਨੇ ਕੀਤਾ।